ਫਾਜਿਲਕਾ ਦੇ ਪਿੰਡ ਬਾਧਾ ਦੇ ਵਿੱਚ ਪ੍ਰਸ਼ਾਸਨ ਵੱਲੋਂ ਬਣਾਈ ਜਾਣ ਵਾਲੀ ਝੀਲ ਦਾ ਪਿੰਡ ਵਾਸੀਆਂ ਵੱਲੋਂ ਕੀਤਾ ਜਾ ਰਿਹਾ ਵਿਰੋਧ, ਕਿਹਾ ਨਹੀਂ ਬਣਨ ਦਿੱਤੀ ਜਾਏਗੀ ਝੀਲ। ਫਾਜਿਲਕਾ ਦੇ ਪਿੰਡ ਬਾਧਾ ਦੇ ਵਿੱਚ ਪ੍ਰਸ਼ਾਸਨ ਵੱਲੋਂ ਝੀਲ ਬਣਾਈ ਜਾਣੀ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਪਿੰਡ ਦੇ ਸਰਪੰਚ ਗੁਰਮੀਤ ਸਿੰਘ ਨੇ ਕਿਹਾ ਕਿ ਇੱਥੇ ਝੀਲ ਬਣਨ ਨਾਲ ਜਿੱਥੇ ਇਸ ਜ਼ਮੀਨ ਤੇ ਵਸੇ ਲੋਕ ਬੇਘਰ ਹੋ ਜਾਣਗੇ, ਉੱਥੇ ਹੀ ਇੱਥੇ ਸੇਮ ਦੀ ਸਮੱਸਿਆ ਵੀ ਵਧੇਗੀ, ਜਿਸ ਦੇ ਚਲਦਿਆਂ ਇਸ ਝੀਲ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਝੀਲ ਨਹੀਂ ਬਣਨ ਦਿੱਤੀ ਜਾਏਗੀ, ਬੇਸ਼ੱਕ ਉਹਨਾਂ ਨੂੰ ਇਸ ਦੇ ਲਈ ਹਾਈ ਕੋਰਟ ਦਾ ਦਰਵਾਜ਼ਾ ਕਿਉਂ ਨਾ ਖਟਖਟਾਉਣਾ ਪਵੇ। ਉਧਰ ਝੀਲ ਬਣਾਉਣ ਦੇ ਲਈ ਪ੍ਰਸ਼ਾਸਨ ਵੱਲੋਂ ਵੀ ਤਿਆਰੀ ਪੂਰੀ ਕਰ ਲਈ ਗਈ ਹੈ ਅਤੇ ਇੱਥੇ ਨਿਸ਼ਾਨਦੇਹੀ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਜ਼ਮੀਨ ਦੀ ਤਸਦੀਕ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਇੱਥੇ ਝੀਲ ਬਣਾਉਣਾ ਚਾਹੁੰਦਾ ਹੈ, ਲੇਕਿਨ ਪਿੰਡ ਵਾਸੀਆਂ ਵੱਲੋਂ ਇਸ ਦਾ ਹੁਣ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਪਿੰਡ ਦੇ ਸਰਪੰਚ ਗੁਰਮੀਤ ਸਿੰਘ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਦੇਖੋ ਜੀ, ਸਾਰੀਆਂ ਜ਼ਬਾਨੀ ਗੱਲਾਂ ਨੇ, ਨਾ ਤਾਂ ਸਾਨੂੰ ਕਦੇ ਨੋਟਿਸ ਹੀ ਮਿਲਿਆ। ਕਈ ਵਾਰੀ ਅਸੀਂ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ, ਏਡੀਸੀ ਸਾਹਿਬ ਨਾਲ ਵੀ। ਉਹ ਅਫਸਰ ਵੀ ਮਹੀਨੇ ਬਾਅਦ ਅਫਸਰ ਬਦਲ ਜਾਂਦਾ, ਜਦੋਂ ਨਵਾਂ ਅਫਸਰ ਆ ਜਾਂਦਾ ਤਾਂ ਨਵੀਆਂ ਗੱਲਾਂ ਚੱਲ ਪੈਂਦੀਆਂ ਜੀ।
ਕੋਈ ਜ਼ਮੀਨ ਦੀ ਗੱਲਬਾਤ ਕੀਤੀ ਗਈ ਹੋਵੇ ਵੀ ਇੰਨੀ ਜ਼ਮੀਨ ਜਿਹੜੀ ਤੁਹਾਡੇ ਪਿੰਡ ਦੀ ਲਈ ਜਾਵੇਗੀ?
ਵੇਖੋ ਜੀ, ਜ਼ਮੀਨ ਅਸੀਂ ਕਹਿੰਦੇ ਆ ਵੀ ਚਲੋ ਸਾਡੇ ਕੋਲ ਦਸ ਕਿੱਲੇ ਲੈ ਲਓ, ਸਾਨੂੰ ਕੋਈ ਕਿੱਲਾ ਘੱਟ ਹੀ ਦੇ ਦਿਓ। ਮਾਰਕੀਟ ਕਮੇਟੀ ਦੀ ਕਿੰਨੀ ਜ਼ਮੀਨ ਪਈ ਐ ਐਮਆਰ ਕਾਲਜ ਕੋਲੇ, ਸਾਨੂੰ ਉੱਥੇ ਦੇ ਦਿਓ ਸੈਣੀਆਂ ਰੋਡ ਤੇ, ਅਸੀਂ ਲੈ ਲਾਂਗੇ। ਅਸੀਂ ਤਾਂ ਠੇਕੇ ਚੜਾਉਣੀ ਹੈ, ਇੱਥੇ ਵੀ ਠੇਕੇ ਚੜ੍ਹਦੀ ਹੈ ਸਾਡੀ, ਸਾਡੀ ਉੱਥੇ ਵੀ ਠੇਕੇ ਚੜ੍ਹ ਜੇ ਕਰੇਗੀ। ਤਾਂ ਸਾਡਾ ਆ ਗਰੀਬਾਂ ਦਾ ਕਿੰਨਾ ਨੁਕਸਾਨ ਆ।
ਕਿਹੜਾ
ਇਹਨਾਂ ਨੂੰ ਬੈਠਿਆਂ ਨੂੰ ਪੱਚੀ ਤੀਹ ਸਾਲ ਹੋ ਗਏ ਨੇ, ਜਿਹੜੇ ਉਸ ਸਮੇਂ ਦੀ ਪੰਚਾਇਤ ਵੱਲੋਂ ਇਹਨਾਂ ਨੂੰ ਪਲਾਟ ਅਲਾਟ ਕੀਤੇ ਗਏ ਸੀ। ਘਰ ਮਕਾਨ ਬਣਾਇਆ, ਬੰਦੇ ਦੀ ਸਾਰੀ ਉਮਰ ਲੰਘ ਜਾਂਦੀ ਹੈ ਇੱਕ ਘਰ ਬਣਾਉਣ ਦੇ ਵਿੱਚ। ਤੇ ਇਹਨਾਂ ਨੇ ਹੁਣ ਗਰੀਬ ਗਰੀਬਾਂ ਨੇ ਵਿਚਾਰਿਆਂ ਨੇ ਦਿਹਾੜੀ ਦੱਪਾ ਕਰਕੇ ਆਪਦੇ ਘਰ ਬੂਹਾ ਬਣਾਇਆ, ਤੇ ਬੰਦਾ ਆਪਦੇ ਬੱਚੇ ਵਿਆਵੇ ਕਿ ਘਰ-ਬਾਰ ਪਾਵੇ। ਇੱਥੋਂ ਘਰ ਦਾ ਇਹਨਾਂ ਦਾ ਉਜਾੜਾ ਕਰਾਂਗੇ, ਕਿਤੇ ਹੋਰ ਬਣਾਵਾਂਗੇ, ਇਹ ਪਾਉਣਗੇ। ਇਹਨਾਂ ਨੂੰ ਜਗ੍ਹਾ ਕੌਣ ਦੇਵੇਗਾ, ਘਰ-ਬਾਰ ਕੌਣ ਦੇਵੇਗਾ? ਸਾਡੀ ਇਹ ਮੰਗ ਆ ਵੀ ਸਾਡੇ ਨਾਲ ਇਹ ਜਿਹੜਾ ਧੱਕਾ ਨਾ ਕੀਤਾ ਜਾਵੇ ਤੇ ਜਿਹੜੇ ਕੰਮ ਆਪਣੇ ਕਰਨ ਵਾਲੇ ਨੇ ਉਹ ਕਰੀਏ। ਇਹ ਝੀਲ ਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ, ਸਾਡੇ ਤਾਂ ਨਾਲ ਨਾਲ ਜ਼ਮੀਨਾਂ ਦੇ ਸਾਰਿਆਂ ਦੇ ਸੇਮ ਹੋ ਜਾਣੀ ਹੈ।
ਪਹਿਲਾਂ ਵੀ ਇਸ ਚੀਜ਼ ਦੀ ਵੀਡੀਓ ਇੱਕ ਵਾਇਰਲ ਹੋਈ ਸੀ ਝੀਲ ਦੇ ਬਾਰੇ 'ਚ, ਕਿੰਨੀ ਕੁ ਦੇਰ ਪਹਿਲਾਂ ਦਾ ਇਹ ਮੁੱਦਾ ਜੇ ਆਪਾਂ ਗੱਲ ਕਰੀਏ, ਤੁਹਾਨੂੰ ਪਤਾ ਹੋਊਗਾ।
ਦੇਖੋ ਜੀ, ਮੁੱਦੇ ਦੀ ਗੱਲ ਇਹ ਆ ਵੀ ਅੱਜ ਤੋਂ ਪਹਿਲਾਂ ਵੀ ਸਾਲ ਪਹਿਲਾਂ ਵੀ, ਡੇਢ ਸਾਲ ਪਹਿਲਾਂ ਵੀ ਇਸ ਝੀਲ ਦੀ ਗੱਲ ਚੱਲੀ ਸੀ।
ਜੀ
ਉਦੋਂ ਵੀ ਅਸੀਂ ਇਹਨਾਂ ਨੂੰ ਸਾਫ਼ ਮਨਾ ਕਰ ਦਿੱਤਾ ਸੀ ਵੀ ਅਸੀਂ ਜਗ੍ਹਾ ਨਹੀਂ ਦੇਣੀ।
ਜੀ।
ਹਾਂਜੀ, ਤੇ ਸਾਡਾ ਪਿੰਡ ਵੀ ਸਹਿਮਤ ਨਹੀਂ ਹੈਗਾ, ਸੌ ਤੋਂ ਸੌ ਪਰਸੈਂਟ ਹੀ ਸਾਡਾ ਪਿੰਡ ਨਹੀਂ ਸਹਿਮਤ ਹੈਗਾ ਵੀ ਅਸੀਂ ਸਾਡੇ ਪਿੰਡ ਦੀ ਜਿਹੜੀ ਇਹ ਦਸ ਏਕੜ ਜ਼ਮੀਨ ਹੈ ਜਿਹੜੀ ਇਹ ਜਾਵੇ।
ਤੇ ਦਸ ਏਕੜ ਜ਼ਮੀਨ ਜਿਹੜੀ ਤੁਹਾਡੇ ਪਿੰਡ ਦੀ ਹੈ, ਇੱਥੇ ਜਿਹੜੇ ਘਰ ਬੈਠੇ ਨੇ, ਇਹ ਕਿੰਨੀ ਜ਼ਮੀਨ ਦੇ ਵਿੱਚ ਜਿਹੜੇ ਇੱਥੇ ਬੈਠੇ ਨੇ?
ਇਹ ਜੀ ਇੱਥੇ ਕੋਈ ਵੱਧ ਤੋਂ ਵੱਧ ਚਾਰ ਕੁ ਕਨਾਲਾਂ ਦੇ ਵਿੱਚ ਘਰ ਬੈਠੇ ਨੇ ਜਿਹੜੇ।
ਕਿੰਨੇ ਘਰ ਬੈਠੇ ਨੇ ਜੀ?
ਇਹ ਇਹਨਾਂ ਦੀ ਗਿਣਤੀ ਪੰਦਰਾਂ ਕੁ ਘਰ ਨੇ, ਪੰਦਰਾਂ ਸੋਲਾਂ ਘਰ ਨੇ। ਇਹ ਕੋਈ ਅੱਜ ਦੇ ਨਹੀਂ ਬੈਠੇ, ਪੁਰਾਣੇ ਬੈਠੇ ਨੇ।
ਜੇ ਝੀਲ ਬਣਾਈ ਜਾਂਦੀ ਹੈ, ਇਹਨਾਂ ਨੂੰ ਥਾਂ ਦਿੱਤੀ ਜਾਵੇਗੀ ਜਿਹੜੇ ਘਰ ਵਿੱਚ ਬੈਠੇ ਨੇ?
ਵੇਖੋ ਜੀ, ਮੈਂ ਕਹਿੰਦਾ ਵੀ ਸਾਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂਗਾ, ਸਾਨੂੰ ਦੱਸਿਆ ਹੀ ਨਹੀਂ ਜਾਵੇ। ਜਦੋਂ ਮਾਲਕ ਪੰਚਾਇਤ ਹੈ, ਗ੍ਰਾਮ ਪੰਚਾਇਤ ਆ, ਪਿੰਡ ਵਾਸੀ ਏ, ਤੇ ਉਹ ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂਗਾ ਵੀ ਇੱਥੇ ਝੀਲ ਬਣਾਉਣੀ ਹੈ, ਕੌਣ ਆ। ਅੱਜ ਨਿਸ਼ਾਨਦੇਹੀ ਕਰਨ ਆਉਂਦੇ ਪਏ ਨੇ ਕਾਨੂੰਗੋ ਪਟਵਾਰੀ, ਸਾਨੂੰ ਕੁਝ ਪਤਾ ਹੀ ਨਹੀਂਗਾ। ਸਾਨੂੰ ਕੱਲ ਫੋਨ ਆਇਆ ਵੀ ਮੈਸੇਜ ਲਾ ਦਿਓ ਵੀ ਜਿਹੜੇ ਜਿਹੜੇ ਨਾਲ ਜ਼ਿਮੀਂਦਾਰ ਹੈ ਉਹਨਾਂ ਨੂੰ ਦੱਸ ਦਿਓ ਵੀ ਤੁਹਾਡੇ ਪਿੰਡ ਦੀ ਝੀਲ ਦੀ ਨਿਸ਼ਾਨਦੇਹੀ ਹੋਣੀ। ਇਹ ਤਾਂ ਤਾਂ ਅਸੀਂ ਅੱਜ ਇਕੱਠੇ ਹੋਏ ਆ ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੇ ਨਾਲ ਇਹ ਜਿਹੜਾ ਧੱਕਾ ਨਾ ਕੀਤਾ ਜਾਵੇ ਤੇ ਸਾਡੇ ਪਿੰਡ ਝੀਲ ਨਾ ਬਣਾਈ ਜਾਵੇ। ਜੇਕਰ ਝੀਲ ਬਣਾਉਣੀ ਹੈ, ਇੰਨੀ ਮਾਰਕੀਟ ਕਮੇਟੀ ਜ਼ਮੀਨ ਪਈ ਹੈ, ਤੁਸੀਂ ਉੱਥੇ ਬਣਾ ਲਓ।
ਜੇ ਫਿਰ ਵੀ ਪਿੰਡ ਦਾ ਵਿਰੋਧ ਕੀਤਾ ਜਾਂਦਾ ਸਰਕਾਰ ਵੱਲੋਂ, ਜੇ ਝੀਲ ਦਾ ਐਲਾਨ ਕਰ ਦਿੱਤਾ ਜਾਂਦਾ, ਫਿਰ ਤੁਹਾਡੇ ਵੱਲੋਂ ਕੀ ਮੁੱਦਾ ਚੁੱਕਿਆ ਜਾਏਗਾ?
ਵੇਖੋ ਜੀ, ਜੇਕਰ ਅਸੀਂ ਸਰਕਾਰਾਂ ਚੁਣੀਆਂ ਤੇ ਜੇ ਸਰਕਾਰ ਹੀ ਸਾਡੀ ਸਾਡੇ ਨਾਲ ਸਹਿਮਤ ਨਹੀਂਗਾ ਤੇ ਫਿਰ ਅਸੀਂ ਸਰਕਾਰਾਂ ਸਾਨੂੰ ਚੁਣਨ ਦਾ ਫਿਰ ਫਾਇਦਾ ਕੀ ਹੈ? ਹੁਣ ਇਹਨਾਂ ਨੇ ਪੱਚੀ ਪਰਸੈਂਟ ਪੈਸੇ ਕਢਾ ਲਏ ਨੇ। ਜੇਕਰ ਇਹ ਮੁੱਦੇ ਦੀ ਗੱਲ ਕਰੀਏ ਤੇ ਬੜਾ ਵੱਡਾ ਮੁੱਦਾ ਵੀ ਬਣ ਸਕਦਾ। ਪੱਚੀ ਪਰਸੈਂਟ ਪੈਸੇ ਕਢਾ ਲਏ ਨੇ, ਹੁਣ ਕਰੋੜ ਕਢਾਇਆ, ਸਵਾ ਕਰੋੜ ਕਢਾਇਆ, ਉਹ ਵੀ ਸਾਰਾ ਰਿਕਾਰਡ ਤੋਂ ਪਤਾ ਲੱਗ ਜਾਣਾ। ਇੱਥੇ ਕੋਈ ਦੱਸੋ ਕੋਈ ਕੰਮ ਚੱਲਦਾ ਪਿਆ ਜਿਹੜੇ ਪੈਸੇ ਕਢਾ ਲਏ ਨੇ? ਤੋ ਇਸ ਕਰਕੇ ਵੀ ਸਾਰੇ ਪਿੰਡ ਦੇ ਨਾਲ ਆ, ਮੈਨੂੰ ਦੋ ਵਾਰੀ ਪਿੰਡ ਦੇ ਸਰਪੰਚ ਚੁਣਿਆ ਤੇ ਜੇ ਮੇਰਾ ਪਿੰਡ ਕਵੇਗਾ ਵੀ ਝੀਲ ਅਸੀਂ ਨਹੀਂ ਬਣਨੀ ਤੇ ਭਾਵੇਂ ਜੋ ਮਰਜ਼ੀ ਹੋ ਜਾਏ, ਅਸੀਂ ਝੀਲ ਨਹੀਂ ਬਣਨ ਦੇਣੀ।
ਤੇ ਤੁਹਾਡੇ ਵੱਲੋਂ ਸਟੈਪ ਕੀ ਚੱਕਿਆ ਜਾਏਗਾ?
ਨੂੰ ਹਾਈ ਕੋਰਟ ਦੇ ਵਿੱਚ ਵੀ ਜਾਣਾ ਪਿਆ, ਸਟੇ ਵੀ ਲੈਣਾ ਪਿਆ, ਅਸੀਂ ਸਟੇ ਵੀ ਲਵਾਂਗੇ। ਜਿੱਥੇ ਤੱਕ ਸਾਨੂੰ ਜਾਣਾ ਪਿਆ, ਅਸੀਂ ਇਹ ਜਿਹੜੀ ਇਹ ਝੀਲ ਨਹੀਂ ਬਣਨ ਦੇਵਾਂਗੇ। ਸਾਨੂੰ ਕਿਸੇ ਨੇ ਆ ਕੇ ਪੁੱਛਿਆ ਤੱਕ ਨਹੀਂ ਕਿ ਇਹਦੀ ਕੱਲ੍ਹ ਨੂੰ ਝੀਲ ਬਣਦੀ ਹੈ, ਕੱਲ੍ਹ ਨੂੰ ਇਹਦੀ ਇਹਦਾ ਵਾਰਸ ਕੌਣ ਹੈ। ਜ਼ਮੀਨ ਸਾਡੀ ਪਿੰਡ ਦੀ ਹੈ, ਸਾਡੇ ਪਿੰਡ ਦੇ ਲੋਕਾਂ ਦੀ ਜ਼ਮੀਨ ਦੀ ਕਟੌਤੀ ਜ਼ਮੀਨ ਹੈ ਜਿਹੜੀ ਇਹ ਪੰਚਾਇਤ ਮਾਲਕ ਆ ਉਹਦੀ, ਤੇ ਸਾਨੂੰ ਪਿੰਡ ਵਾਸੀਆਂ ਨੂੰ ਨਾ ਸਾਨੂੰ ਪੰਚਾਇਤ ਨੂੰ ਕਿਸੇ ਨੇ ਕੁਝ ਪੁੱਛਿਆ ਹੀ ਨਹੀਂਗਾ। ਨਾ ਹੀ ਅਸੀਂ ਕੋਈ ਮਤਾ ਪਾ ਕੇ, ਨਾ ਹੀ ਕਿੱਲਾ ਨੰਬਰ, ਨਾ ਮਰੱਬਾ ਨੰਬਰ ਪਾ ਕੇ ਦਿੱਤਾ, ਤੇ ਜੇਕਰ ਦਿੱਤਾ ਤੇ ਉਹ ਸਾਨੂੰ ਵਿਖਾਇਆ ਜਾਵੇ। ਪਤਾ ਨਹੀਂ ਜੀ ਇਹ ਕੀ ਕਰ ਰਹੇ ਨੇ। ਮੈਨੂੰ ਤਾਂ ਲੱਗਦਾ ਪ੍ਰਬੰਧਕਾਂ ਦੇ ਨਾਲ ਹੁਣ ਮਿਲ ਕੇ ਇਹ ਸਾਰਾ ਕੰਮ ਜਿਹੜਾ ਇਹ ਚੱਲ ਰਿਹਾ।
ਸਤਨਾਮ ਚੰਦ, ਪਿੰਡ ਬਾਧਾ ਨੰਬਰਦਾਰ ਜੀ।
ਸਤਨਾਮ ਚੰਦ ਜੀ, ਕੀ ਗੱਲਬਾਤ ਹੋਈ ਤੇ ਸਾਰੇ ਪਿੰਡ ਵਾਸੀ ਇਕੱਠੇ ਹੋਏ ਨੇ?
ਗੱਲ ਵੇ ਤੇ ਜੀ ਕੱਲ ਦੀ ਲੌਸਮੈਂਟ ਹੋਈ ਸੀ ਦੋ ਤਿੰਨ ਵਾਰੀ, ਸ਼ਾਮ ਨੂੰ ਵੀ ਹੋਈ ਹੈ, ਸਵੇਰੇ ਵੀ ਹੋਈ ਹੈ।
ਜੀ।
ਤੇ ਪਿੰਡ ਬਾਧੇ 'ਚ ਝੀਲ ਬਣਨ ਨੂੰ ਬਣਾਉਂਦੇ ਨੇ ਸਰਕਾਰ, ਡੀਸੀ ਸਾਹਿਬ ਵੱਲੋਂ ਜੋ ਜੋ ਵੀ ਸਰਕਾਰ ਹੈਗੀ ਮੌਜੂਦਾ, ਉਹ ਕਹਿੰਦੀ ਵੀ ਝੀਲ ਵਾਸਤੇ ਥਾਂ ਦਿਓ। ਪਿੰਡ ਦਾ ਰਕਬਾ ਹੀ ਉਹਨਾਂ ਕੋਈ ਹੈ ਜੀ, ਇਹ ਗਰੀਬ ਪਿੰਡ ਹੈਗਾ, ਥਾਂ ਪਿੰਡ ਦੀ ਜੇ ਜ਼ਿਮੀਂਦਾਰ ਕੋਲ ਨਹੀਂ ਹੈਗੀ, ਜਿਹੜੇ ਗਰੀਬ ਬੰਦੇ ਬੈਠੇ ਨੇ ਅੱਜ ਤੋਂ ਵੀ ਪੰਜਾਹ ਪੰਜਾਹ ਸਾਲ ਦੇ, ਤੇ ਜੇ ਹੁਣ ਇਹ ਥਾਂ ਉਧਰ ਚੱਲ ਗਈ, ਪਿੰਡ ਦਾ ਤਾਂ ਮੁੱਦਾ ਹੀ ਖਤਮ ਹੋ ਗਿਆ। ਸਿਸਟਮ ਨਹੀਂ ਕੋਈ ਹੋਰ ਪਿੰਡ ਦਾ ਸਾਧਨ ਹੈ ਵੀ ਇੱਥੋਂ ਕੋਈ ਦੋ ਕਨਾਲੀ ਵੇਚ ਕੇ ਬਣਾ ਲੇਗਾ ਜਾਂ ਦੋ ਕਨਾਲੀ ਠੇਕੇ 'ਚ ਬਣਾ ਲੇਗਾ। ਇਹ ਠੇਕੇ ਦੇ ਆਮ ਤੋਂ ਪਿੰਡ ਚੱਲਦਾ ਪਿਆ। ਜਿਹੜਾ ਰਕਬਾ ਨਾ ਸਾਡੇ ਪਿੰਡ ਬਾਧੇ ਦਾ, ਇਹ ਠੇਕੇ 'ਚ ਚੱਲ ਰਿਹਾ ਵੀ ਪਿੰਡ ਦਾ ਕਿਤੇ ਨਹੀਂ ਪੈਸਾ ਪੂਸਾ ਟਕਾ ਆਂਦਾ ਵੀ ਉੱਥੇ ਉਦੋਂ ਚੁੱਕ ਕੇ ਉਧਰ ਲਾ ਲੈਂਦੇ ਜ਼ਿਮੀਂਦਾਰ, ਕੋਈ ਸਰਪੰਚ ਲਾ ਲੈਂਦਾ।
ਤੇ ਤੁਹਾਡੇ ਨਾਲ ਕੋਈ ਗੱਲਬਾਤ ਪਹਿਲਾਂ ਕੀਤੀ ਗਈ ਸੀ? ਨੋਟਿਸ ਦਿੱਤਾ ਗਿਆ ਸੀ ਵੀ ਝੀਲ ਪਿੰਡ ਦੇ ਵਿੱਚ ਬਣੇਗੀ?
ਨਾ ਕੋਈ ਨੋਟਿਸ ਨਹੀਂ, ਨਾ ਕੋਈ ਨੋਟਿਸ। ਅੱਜ ਤੋਂ ਪੰਜਾਹ ਸਾਲ ਦੇ ਤੇ ਮੋਰ ਬ- ਕੋਠੀਆਂ ਦੇ ਮੋਰ ਬੋਲਦੇ ਵੀ ਝੀਲ ਝੀਲ। ਅਸੀਂ ਤਾਂ ਵੇਖੀ ਨਹੀਂ ਜ਼ਿੰਦਗੀ 'ਚ, ਨਾ ਤੇ ਕੋਈ ਮੋਰ ਵੇਖਾ ਤੇ ਨਾ ਕੋਈ ਝੀਲ ਵੇਖੀ ਤੇ ਨਾ ਕੋਈ ਝੀਲ ਬਣਾਉਣ ਵਾਲਾ ਵੇਖਾ ਅੱਜ ਤੱਕ।
ਕੋਈ ਸਰਪੰਚ ਸਾਹਿਬ ਨੂੰ ਨੋਟਿਸ ਦਿੱਤਾ ਗਿਆ ਇਸ ਬਾਰੇ ਚ?
ਸਰਪੰਚ ਨੂੰ ਦਿੱਤਾ ਗਿਆ, ਪਰ ਉਹ ਕਹਿੰਦਾ ਵੀ ਮੈਨੂੰ ਕੋਈ ਮੈਨੂੰ ਤਾਂ ਕੋਈ ਇਹ ਜਿਹਾ ਸਿਸਟਮ ਨਹੀਂ ਹੈਗਾ, ਨਾ ਮੈਂ ਲਿਖ ਕੇ ਦਿੱਤਾ।
ਠੀਕ ਹੈ ਜੀ।
ਆਹ ਹੁਣ ਸਾਹਮਣੇ ਖੜਾ ਉਹ ਕਹੀ ਜਾਂਦਾ।
ਠੀਕ ਹੈ।
ਆਹ ਗੱਲ ਕੀਤੀ ਹੈ।
ਕਿਹਨਾਂ ਵੱਲੋਂ ਜਿਹੜਾ ਝੀਲ ਦਾ ਜਿਹੜਾ ਐਲਾਨ ਕੀਤਾ ਗਿਆ ਬਾਧਾ ਪਿੰਡ 'ਚ?
ਇਹ ਮੁਝੇ ਐਲਾਨ ਦੇ ਨਾਲ ਸਰਪੰਚ ਨੇ ਹੀ ਕਰਵਾਇਆ ਹੈ ਵੀ ਉੱਥੇ ਇਕੱਠੇ ਹੋ ਸਾਰੇ ਪਿੰਡ ਵਾਲੇ।
ਨਹੀਂ, ਝੀਲ ਝੀਲ ਦੇ ਬਾਰੇ ਕਿਹਨਾਂ ਨੇ ਗੱਲ ਕੀਤੀ ਸੀ?
ਝੀਲ ਦਾ ਸਰਕਾਰ ਜਿਹੜਾ ਮੌਜੂਦੀ ਸਰਕਾਰ ਆਈ, ਉਹਨਾਂ ਨੇ ਹੀ ਕੋਈ ਅਨਾਉਂਸਮੈਂਟ ਆਪਦਾ ਵਿਚਾਰ ਬਣਾ ਕੇ ਬਣਾਈ ਹੈ ਵੀ ਆਹ ਸਾਨੂੰ ਸੋ ਥਾਂ ਦਿੱਤਾ ਜਾਵੇ, ਝੀਲ ਬਣਾਈ ਜਾਵੇ।
ਉਹਨਾਂ ਦਾ ਅਧਿਕਾਰੀ ਕੋਈ ਮੌਕੇ ਤੇ ਇੱਥੇ ਪਹੁੰਚਿਆ ਸੀ?
ਇੱਥੇ ਤਾਂ ਮੈਂ ਤਾਂ ਵੇਖਿਆ ਨਹੀਂ ਹੋਣਾ, ਦਸ ਮਿੰਟ ਹੋ ਗਏ ਨੇ, ਇੱਥੇ ਤਾਂ ਬੰਦਾ ਕੋਈ ਨਹੀਂ ਆਇਆ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਹੈ ਇਹ ਪਿੰਡ ਦਾ ਸਾਧਨ ਹੈਗਾ, ਇਹ ਦਸ ਕਿੱਲੇ ਜ਼ਮੀਨ ਪਿੰਡ ਦੇ ਆਮਦਨ ਪਿੰਡ ਦੀ ਥਾਂ ਤੇ ਲੱਗਦੀ ਹੈ ਤੇ ਝੀਲ ਇੱਥੇ ਕੈਂਸਲ ਕੀਤੀ ਜਾਵੇ। ਝੀਲ ਹੋਰ ਕਿਸੇ ਕਹਿੰਦੇ ਛਿਲਮਸ਼ਾਹ ਦਾ ਰਕਬਾ ਚਾਰ ਸੌ ਕਿੱਲਾ ਪਿਆ, ਉੱਥੇ ਲੈ ਜਾਣ ਚੁੱਕ ਕੇ। ਝੀਲ ਬਣਾਉਣੀ ਹੈ ਤਾਂ ਜਿੱਥੇ ਰਕਬਾ ਹੀ ਬੇ ਇੱਥੇ ਰੇਤੇ ਵਾਲਾ ਪਿਆ ਵਾਧੂ, ਚਾਰ ਸੌ ਕਿੱਲਾ ਪਿਆ, ਉੱਥੇ ਦਸ ਕਿੱਲੇ ਜਾ ਵਾਲੇ ਨੂੰ ਤੇ ਪੰਦਰਾਂ ਕਿੱਲੇ ਉੱਥੇ ਉੱਥੇ ਝੀਲ ਬਣਾਉਣ।
ਸਾਡੀ ਕਰੋੜਾਂ ਰੁਪਏ ਦੀ ਆਮਦਨ ਹੈ।
ਤੇ ਆਹ ਪਿੰਡ ਦਾ ਸਾਧਨ ਹੈਗਾ ਇੱਥੇ। ਹੁਣ ਬਈ ਗਰੀਬ ਦਾ ਦੋ ਕਿੱਲਾ ਕਿੱਲਾ ਲੈ ਲੈਂਦਾ ਠੇਕੇ ਦੇ ਤੇ ਉਹ ਰੋਟੀ ਦਾ ਗੁਜ਼ਾਰਾ ਪਾ ਬਣਾਈ ਬੈਠਾ, ਕੋਈ ਚਾਰ ਮਣ ਕਣਕ ਹੋ ਜਾਂਦੀ ਹੈ ਤੇ ਉਹ ਪਾਵਾਂ ਦੇ ਨਾਲ ਉਹ ਮਿਹਨਤ ਕਰਕੇ ਆਦਾ ਫਿਰ ਪਰਿਵਾਰ ਪਾਲਦਾ ਪਿਆ।
ਜੇ ਫਿਰ ਵੀ ਸਰਕਾਰ ਵੱਲੋਂ ਝੀਲ ਦਾ ਐਲਾਨ ਕੀਤਾ ਜਾਂਦਾ ਤਾਂ ਤੁਸੀਂ ਕੀ ਕਰੋਗੇ?
ਅਸੀਂ ਤਾਂ ਇੱਕ ਵਾਰੀ ਆ ਪਿੰਡ ਆ ਸਾਰਾ ਜੁੜਿਆ ਖੜਾ, ਇੱਕ ਵਾਰੀ ਕੰਮ ਕੈਂਸਲ ਹੀ ਆ ਵੀ ਸਾਡੇ ਵੱਲੋਂ ਤਾਂ ਵੀ ਇਹ ਆਮਦਨ ਹੀ ਇਹ ਹੀ ਹੈ ਪਿੰਡ ਦੀ। ਕੋਈ ਗਰੀਬ ਘਰ ਠੇਕੇ ਤੇ ਕਿੱਲਾ ਕਿੱਲਾ ਲੈਂਦਾ ਤੇ ਉਹ ਆਮ ਪਰਿਵਾਰ ਪਾਲਦਾ ਸਾਲ ਵਿੱਚ। ਠੇਕਾ ਵੀ ਅੱਜ ਕੱਲ੍ਹ ਕੀ ਹੋਇਆ, ਮੁੱਢੇ ਸ਼ਹਿਰ ਦੇ ਪੈਲੀ ਹੈ ਸਾਡੀ, ਕੋਈ ਇਹ ਤਾਂ ਨਹੀਂ ਕੋਈ ਉਤੋਂ ਕਿਧਰੋਂ ਆਈ ਹੈ ਕਟੀ ਕੇ ਕਿ ਪਿੰਡ ਦੀ ਪਟਿਆ ਪੈਲੀ ਕਟੀ ਕੇ ਤੇ ਆ ਦਸ ਕਿੱਲੇ ਛੁੱਟੇ ਹੋਏ ਨੇ ਸਾਰੇ ਰਕਬੇ 'ਚ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਦੀਸ਼ ਰਾਜ ਹੈ।
ਜਗਦੀਸ਼ ਸਿੰਘ ਜੀ, ਕੀ ਗੱਲਬਾਤ ਹੋਈ ਤੁਸੀਂ ਸਾਰਿਆਂ ਨੇ ਪਿੰਡ ਵਾਸੀ ਤੇ ਇਕੱਠੇ ਹੋਏ ਜੀ ਅੱਜ?
ਅਸੀਂ ਸਾਰੇ ਇਸ ਵਾਸਤੇ ਇਕੱਠੇ ਹੋਏ ਆ ਵੀ ਸਾਡੇ ਪਿੰਡ ਦੇ ਨਾਲ ਧੱਕਾ ਹੋ ਰਿਹਾ ਜੀ।
ਅੱਛਾ ਜੀ।
ਸਾਡੇ ਪਿੰਡ ਦੀ ਦਸ ਬਾਰਾਂ ਕਿੱਲੇ ਪੈਲੀ ਹੈਗੀ ਹੈ ਜੀ, ਸਾਰੀ ਉਹ ਝੀਲ ਦੇ ਵਿੱਚ ਲੈ ਰਹੇ ਨੇ।
ਜੀ।
ਤੇ ਸਾਡੇ ਚਾਲੀ ਪੰਜਾਹ ਸਾਲਾਂ ਤੋਂ ਇੱਥੇ ਜਿਹੜੇ ਗਰੀਬ ਗੁਰਬੇ ਬੈਠੇ ਨੇ ਵਿਚਾਰੇ, ਘਰ ਬੈਠੇ ਨੇ, ਤੇ ਉਹ ਆਪਦੀ ਸਾਰੀ ਮਿਹਨਤ ਇੱਥੇ ਲਾਈ ਬੈਠੇ ਮਕਾਨਾਂ ਤੇ। ਜੇ ਇਹ ਸਾਰੇ ਘਰ ਕਿੱਧਰ ਜਾਣਗੇ ਵਿਚਾਰੇ? ਫਿਰ ਸਾਡੀ ਦਸ ਬਾਰਾਂ ਕਿੱਲੇ ਪੈਲੀ ਹੈ, ਕੋਈ ਹੋਰ ਪਿੰਡ ਨੂੰ ਕਿਤੋਂ ਵੀ ਆਮਦਨ ਨਹੀਂ ਹੈਗੀ।
ਜੀ।
ਇਹੋ ਆਮਦਨ ਦਾ ਸਾਧਨ ਹੈਗਾ ਜਿਹੜਾ ਸਾਡਾ ਇੱਥੋਂ ਕੋਈ ਗੁਰਦੁਆਰੇ ਤੇ, ਕੋਈ ਨਾਲੀਆਂ ਤੇ, ਕੋਈ ਪਿੰਡ ਦੇ ਉੱਤੇ ਵਿਕਾਸ ਦੇ ਉੱਤੇ ਲੱਗਦਾ ਹੈ ਜੀ। ਤੇ ਜੇ ਇਹ ਜ਼ਮੀਨ ਚਲੀ ਗਈ, ਸਰਕਾਰ ਮੰਨ ਲਓ ਇੱਥੇ ਝੀਲ ਬਣਦੀ ਹੈ, ਤੇ ਸਾਡੇ ਪਿੰਡ ਨੂੰ ਤਾਂ ਕੋਈ ਆਮਦਨ ਹੀ ਨਹੀਂ ਰਹਿ ਜਾਣੀ। ਫਿਰ ਚਾਲੀ ਪੰਜਾਹ ਘਰ ਜਿਹੜਾ ਇੱਥੇ ਬੈਠਾ ਹੈ ਉਹ ਕਿੱਧਰ ਜਾਊਗਾ ਜੀ? ਸਾਡੇ ਤਾਂ ਨਲਕਿਆਂ ਦਾ, ਮੰਨ ਲਓ ਮੋਟਰਾਂ ਦਾ ਪਾਣੀ ਖਰਾਬ ਹੋ ਜਾਊਗਾ, ਅਸੀਂ ਕਿੱਧਰ ਨੂੰ ਜਾਵਾਂਗੇ? ਤੇ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇੱਥੇ ਝੀਲ ਨਾ ਨਾ ਬਣਾਈ ਜਾਵੇ, ਕਿਤੇ ਹੋਰ ਵੇਖ ਲੈਣ, ਕਿਤੇ ਵਿਹਲੀ ਥਾਂ ਤੇ ਉਧਰ ਬਣਾ ਲੈਣ। ਇੱਥੇ ਸਾਡੇ ਪਿੰਡ ਦਾ ਤਾਂ ਆਹ ਹੀ ਹੈ ਸਾਧਨ ਜੀ, ਕਮਾਈ ਦਾ ਸਾਧਨ ਇਹ ਹੀ ਹੈ, ਦਸ ਬਾਰਾਂ ਕਿੱਲੇ ਆ ਜੀ। ਤੁਸੀਂ ਆ ਇੱਧਰ ਵੇਖੋ, ਆ ਘਰ ਵਿਚਾਰੇ ਬਣਾਈ ਬੈਠੇ ਨੇ ਜੀ, ਤੇ ਹੋਰ ਇਹਨਾਂ ਇਹ ਵਿਚਾਰੇ ਕਿੱਧਰ ਜਾਣਗੇ ਜੀ ਘਰ ਛੱਡ ਕੇ?
ਜੇ ਉਸ ਦੇ ਬਾਵਜੂਦ ਵੀ ਸਰਕਾਰ ਵੱਲੋਂ ਜੇ ਬਣਾਈ ਜਾਂਦੀ ਝੀਲ ਤੇ ਫਿਰ ਤੁਹਾਡਾ ਅਗਲਾ ਸਟੈਪ ਕੀ ਹੋਵੇਗਾ?
ਅਸੀਂ ਪੂਰਾ ਵਿਰੋਧ ਕਰਾਂਗੇ ਜੀ, ਸੜਕਾਂ ਰੋਕਾਂਗੇ, ਧਰਨੇ ਲਾਵਾਂਗੇ ਜੀ।
ਤੇ ਸਾਡੀ ਸਰਕਾਰ ਨੂੰ ਬੇਨਤੀ ਹੱਥ ਜੋੜ ਕੇ ਵੀ ਇਹ ਇੱਥੇ ਝੀਲ ਨਾ ਬਣਾਈ ਜਾਵੇ।
ਝੀਲ ਦਾ ਐਲਾਨ ਜਿਹੜਾ ਕਿਹਨਾਂ ਵੱਲੋਂ ਕੀਤਾ ਗਿਆ ਸੀਗਾ?
ਇਹ ਆਪਣੇ ਮੌਜੂਦਾ ਸਰਕਾਰ ਵੱਲੋਂ ਹੀ ਕੀਤਾ ਗਿਆ ਹੈ ਜੀ।
ਅੱਛਾ ਜੀ, ਤੇ ਜਿਹੜੇ ਘਰ ਬੈਠੇ ਨੇ ਇਹਨਾਂ ਨੂੰ ਕੋਈ ਸੁਵਿਧਾ ਦੇਣ ਦੀ ਮੰਗ ਅ, ਗੱਲ ਕਹੀ ਗਈ ਸੀ ਪਹਿਲਾਂ?
ਇਹਨਾਂ ਨੂੰ ਕੋਈ ਸੁਵਿਧਾ ਦੀ ਮੰਗ ਨਹੀਂ ਦਿੱਤੀ ਗਈ ਤੇ ਨਾ ਹੀ ਕੋਈ ਇੱਥੇ ਇਹਨਾਂ ਨੂੰ ਕਹਿਣ ਆਇਆ ਵੀ ਤੁਹਾਨੂੰ ਅਸੀਂ ਮਕਾਨ ਦਿਆਂਗੇ ਕੋਈ, ਤੇ ਇੱਥੇ ਇਹਨਾਂ ਨੂੰ ਕੋਈ ਸੁਵਿਧਾ ਨਹੀਂ ਦਿੱਤੀ ਗਈ। ਇਹ ਵਿਚਾਰੇ ਅੱਜ ਮਕਾਨ ਪੱਟ ਕੇ ਵਿਚਾਰੇ ਕਿੱਧਰ ਜਾਣਗੇ? ਚਾਰ ਪੰਜ ਪੰਜ ਕੁੜੀਆਂ ਹੈਗੀਆਂ।
ਪਹਿਲਾਂ ਇਹਨਾਂ ਨੂੰ ਥਾਂ ਕਿਹਨਾਂ ਵੱਲੋਂ ਜਿਹੜੀ ਦਿੱਤੀ ਗਈ ਸੀ, ਜਿਹੜੀ ਇੱਥੇ ਅਲਾਟ ਹੋਈ ਇਹਨਾਂ ਨੂੰ ਥਾਂ?
ਕੋਈ ਉਹ ਪਲਾਟ ਕੈਂਸਲ ਹੋ ਗਿਆ ਜੀ, ਇੱਥੇ ਕੋਈ ਪਲਾਟ ਨਹੀਂ ਦਿੱਤਾ ਗਿਆ।
ਅੱਛਾ, ਨਹੀਂ ਇਹਨਾਂ ਨੂੰ ਕਿੱਥੋਂ ਦਿੱਤੀ ਗਈ ਥਾਂ ਜਿਹੜੀ ਇਹ ਕਿਹਨਾਂ ਨੇ ਦਿੱਤੀ ਹੈ?
ਉਹ ਪਹਿਲੇ ਇਸ ਤੋਂ ਪਹਿਲੇ ਪਲਾਟ ਕੋਈ ਦਿੱਤੇ ਗਏ ਸੀਗੇ ਤੇ ਇਸ ਤੋਂ ਪਿਛਲੇ ਜਿਹੜੇ ਸੀਗੇ ਉਹ ਤਾਂ ਕੈਂਸਲ ਹੋ ਗਏ ਸੀ, ਇਹਨਾਂ ਨੂੰ ਕੋਈ ਪਲਾਟ ਨਹੀਂ।
ਜੀ
ਇਹਨਾਂ ਇਹਨਾਂ ਘਰਾਂ ਕੋਲ ਕੋਈ ਪਲਾਟ ਨਹੀਂ ਹੈਗਾ ਜੀ।
ਜੀ।
ਇਹਨਾਂ ਕੋਲ ਆਹ ਹੀ ਪਲਾਟ ਹੈ ਜਿਹੜੇ ਦੋ ਦੋ ਮਰਲੇ, ਤਿੰਨ ਤਿੰਨ ਮਰਲੇ ਵਿਚਾਰੇ ਬੈਠੇ ਹੈਗੇ ਨੇ।
ਹੋਰ ਕਿੰਨੇ ਕੁ ਘਰ ਨੇ ਜਿਨ੍ਹਾਂ ਕੋਲ ਆਦੀ ਥਾਂ ਨਹੀਂ ਹੈਗੀ, ਜਿਹੜੇ ਐਵੇਂ ਰਹਿ ਰਹੇ ਨੇ?
ਇੱਥੇ ਤਾਂ ਘੱਟੋ ਘੱਟ ਸੌ ਘਰ ਹੈ ਜਿਹੜੇ ਐਵੇਂ ਰਹਿ ਰਹੇ, ਬਾਕੀ ਇਹ ਵਿਚਾਰੇ ਵੀ ਪੰਚਾਇਤ ਦੀ ਜਗ੍ਹਾ ਤੇ ਹੀ ਬੈਠੇ ਆ ਤੇ ਇਹਨਾਂ ਕੋਲ ਹੋਰ ਕੋਈ ਪਲਾਟ ਨਹੀਂ ਹੈਗਾ ਕਿਤੇ, ਨਾ ਹੀ ਇਹਨਾਂ ਦੀ ਮੁੱਲ ਜਗ੍ਹਾ ਹੈਗੀ ਕਿਤੇ ਤੇ ਨਾ ਹੀ ਹੋਰ ਕੋਈ ਪਲਾਟ ਹੈਗਾ।
ਜੀ।
ਆਹ ਹੀ ਥਾਂ ਹੈਗੀ ਜਿੱਥੇ ਇਹ ਬੈਠੇ ਆ।
ਤੁਹਾਡੀ ਮੰਗ ਕੀ ਹੁਣ ਸਰਕਾਰ ਤੋਂ?
ਸਾਡੀ ਸਰਕਾਰ ਤੋਂ ਇਹ ਮੰਗ ਹੈ ਵੀ ਇੱਥੇ ਝੀਲ ਨਾ ਬਣਾਈ ਜਾਵੇ। ਜੇ ਝੀਲ ਬਣੇਗੀ ਤਾਂ ਅਸੀਂ ਪੂਰਾ ਵਿਰੋਧ ਕਰਾਂਗੇ।
ਠੀਕ ਹੈ
ਸਾਰਾ ਪਿੰਡ ਸਾਡਾ ਦੋ ਤਿੰਨ ਸੌ ਬੰਦਾ ਇੱਥੇ ਇਕੱਠਾ ਹੋਇਆ ਹੈ ਜੀ, ਤੇ ਇੱਥੇ ਝੀਲ ਨਾ ਬਣਾਈ ਜਾਵੇ।
ਜੀ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸੋਮਾ ਬਾਈ।
ਕੀ ਗੱਲਬਾਤ ਹੋਈ, ਸਾਰੇ ਪਿੰਡ ਵਾਲੇ ਇੱਥੇ ਇਕੱਠੇ ਹੋਏ ਨੇ?
ਇਹ ਇਕੱਠੇ ਹੋਏ ਗਏ ਨੇ ਇੱਥੇ ਗੁੰਡਾਗਰਦੀ ਤੇ ਝੀਲ ਨਹੀਂ ਅਸੀਂ ਬਣਦੇ ਨੇ, ਤੇ ਵੀਹ ਪੱਚੀ ਸਾਲ ਹੋ ਗਏ ਵਿਚਾਰੇ ਬੈਠੇ ਮਕਾਨ ਕੱਚੇ ਪਾ ਕੇ, ਉਹ ਸਾਰੇ ਉਠਾਈ ਜਾਂਦੇ ਹੈਗੇ। ਅਸੀਂ ਇਹ ਝੀਲ ਅੱਜ ਨਹੀਂ ਬਣਨ ਦਿੰਦੇ ਨਾ ਕੱਲ੍ਹ ਬਣਨ ਦਿੰਦੇ।
ਕਿੰਨੇ ਕੁ ਘਰ ਨੇ ਜਿਹੜੇ ਇੱਥੇ ਜ਼ਮੀਨ ਦੇ ਵਿੱਚ ਬੈਠੇ ਨੇ?
ਹੈਗੇ ਨੇ ਕੋਈ ਪੰਦਰਾਂ ਵੀਹ ਬੰਦੇ ਹੈਗੇ ਨੇ ਇੱਥੇ, ਕੱਚੇ ਮਕਾਨ ਪਾਏ- ਬਣਾਏ ਪਏ ਵਿਚਾਰੇ, ਕੋਈ ਛਪਰੀ ਪਾਈ ਹੈਗੀ, ਪੰਚਾਇਤ ਦੀ ਥਾਂ ਵਿੱਚ ਬੈਠੇ ਹੈਗੇ ਨੇ।
ਅੱਛਾ, ਕਿੰਨਾਂ ਨੇ ਥਾਂ ਦਿੱਤੀ ਸੀ ਤੁਹਾਨੂੰ?
ਤੇ ਪੰਚਾਇਤ ਨੇ ਦਿੱਤੀ, ਹੋਰ ਕਿਹਨੇ ਦਿੱਤੀ ਹੈ?
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ?
ਵੀਹ ਤੀਹ ਸਾਲ ਹੋ ਗਏ, ਵਾਧੂ ਹੋ ਗਏ।
ਤੇ ਹੁਣ ਤੁਹਾਨੂੰ ਉਠਾਉਣ ਲਈ ਕਹਿ ਰਹੇ ਨੇ?
ਹਾਂਜੀ। ਇੱਥੇ ਅਹ, ਕੋਈ ਕੁਛ ਨਹੀਂ ਹੈਗਾ, ਬਸ ਇਹ ਆਪੋ ਹੀ ਕੀਤੀ ਜਾਂਦੇ ਹੈਗੇ ਨੇ।
ਕੋਈ ਨੋਟਿਸ ਦਿੱਤਾ ਸੀ ਤੁਹਾਨੂੰ? ਤੇ ਹੁਣ ਤੁਹਾਡੀ ਮੰਗ ਕੀ ਹੈ?
ਮੰਗ ਇਹ ਅਸੀਂ ਝੀਲ ਨਹੀਂ ਬਣਨ ਦਿੰਦੇ ਪਾਓ, ਕੁਛ ਹੋਇਆ ਅਸੀਂ ਮਰ ਜਾਵਾਂਗੇ ਮਨਜ਼ੂਰ, ਇਹ ਝੀਲ ਨਹੀਂ ਬਣਨ ਦਿੰਦੇ ਬਸ, ਹੋਰ ਕੁਛ ਨਹੀਂ ਹੈਗਾ ਸਾਡਾ ਘਰ।
ਠੀਕ ਹੈ, ਠੀਕ ਹੈ।
ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਇੱਥੇ ਪੰਚਾਇਤ ਦੀ ਪੈਲੀ ਸਾਡੇ ਕੋਲ ਇਹੋ ਪਿੰਡ ਦੀ ਆਮਦਨ ਹੈ, ਜਿੱਥੇ ਧਗਾਣੇ ਝੀਲ ਬਣਾ ਰਹੇ ਨੇ, ਗਰੀਬਾਂ ਦੇ ਘਰ ਉਠਾ ਰਹੇ ਨੇ। ਇੱਥੇ ਅਸੀਂ ਝੀਲ ਨਹੀਂ ਬਣਨ ਦੇਣੀ। ਇੱਥੇ ਸਾਡੇ ਪਿੰਡ ਦਾ ਅੱਗੇ ਬਿਮਾਰੀ ਬੜੀ ਹੈ, ਇੱਥੇ ਪਾਣੀ ਦੇ ਨਾਲ ਝੀਲ ਹੋਵੇਗੀ, ਨਲਕਿਆਂ ਦਾ ਪਾਣੀ, ਮੋਟਰਾਂ ਦੇ ਪਾਣੀ ਸਾਡੇ ਖਰਾਬ ਹੋਣਗੇ। ਇੱਥੇ ਗੁੰਡਾਗਰਦੀ ਚੱਲੇਗੀ, ਇੱਥੇ ਬਾਜੀ ਚੱਲੇਗੀ, ਝੀਲ ਦੇ ਉੱਤੇ ਕੋਈ ਨਹੀਂ ਰੋਕੇਗਾ। ਇੱਥੇ ਅਸੀਂ ਕਿਸੇ ਕਾਰਨ ਝੀਲ ਨਹੀਂ ਬਣਨ ਦੇਣੀ। ਜੇ ਇੱਥੇ ਝੀਲ ਧਗਾਣੇ ਬਣਾਉਣਗੇ, ਅਸੀਂ ਧਰਨਾ ਲਾਵਾਂਗੇ, ਅਸੀਂ ਸੜਕਾਂ ਰੋਕਾਂਗੇ, ਅਸੀਂ ਗੱਡੀਆਂ ਰੋਕਾਂਗੇ, ਅਸੀਂ ਮਰ ਜਾਵਾਂਗੇ, ਅਸੀਂ ਝੀਲ ਨਹੀਂ ਬਣਨ ਦੇਣੀ।
ਤੇ ਜਿਹੜਾ ਝੀਲ ਦਾ ਐਲਾਨ ਹੈ ਕਿਹਨਾਂ ਵੱਲੋਂ ਕੀਤਾ ਗਿਆ ਸੀਗਾ?
ਇਹ ਐਮਐਲਏ ਸਾਹਿਬ ਕਹਿ ਰਹੇ ਨੇ, ਐਸਡੀਓ ਸਾਹਿਬ ਕਹਿ ਰਹੇ ਨੇ ਇੱਥੇ ਝੀਲ ਬਣੇਗੀ, ਇੱਥੇ ਅਸੀਂ ਝੀਲ ਬਣਾਉਣੀ। ਇਹੀਓ ਪੰਚਾਇਤ ਦੀ ਸਾਡੀ ਆਮਦਨ ਹੈ। ਸਾਡੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਮਿਲਦੀ, ਕੋਈ ਗ੍ਰਾਂਟ ਨਹੀਂ ਦਿੰਦਾ। ਇਹੀਓ ਸਾਡੇ ਪਿੰਡ ਦੀ ਆਮਦਨ ਹੈ ਜਿਹੜੇ ਅਸੀਂ ਗੁਰਦੁਆਰੇ ਲਾ ਦਿੰਦੇ ਆ, ਕੋਈ ਮਾੜਾ ਮੋਟਾ ਗਲੀਆਂ ਨਾਲੀਆਂ ਦੇ ਕੰਮ ਕਰਨੇ ਆ।
ਤੁਹਾਨੂੰ
ਅਸੀਂ ਇੱਥੇ ਝੀਲ ਨਹੀਂ ਬਣਨ ਦੇਣੀ।
ਤੁਹਾਨੂੰ ਕੋਈ ਨੋਟਿਸ ਦਿੱਤਾ ਗਿਆ ਸੀ ਇਸ ਮਸਲੇ 'ਚ ਜਦੋਂ ਝੀਲ ਦੇ ਬਾਰੇ?
ਨਾ ਜੀ, ਕੋਈ ਨੋਟਿਸ ਨਹੀਂ, ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦੇ ਨੇ ਅਸੀਂ ਤਗਾਣੇ ਬਣਾਉਣੀ, ਅਸੀਂ ਤਗਾਣੇ ਬਣਾਉਣ ਨਹੀਂ ਦੇਣੀ ਝੀਲ। ਕੋਈ ਪੰਚਾਇਤ ਦਾ ਮਤਾ ਨਹੀਂ, ਕੋਈ ਪੰਚਾਇਤ ਨੂੰ ਨਹੀਂ ਪੁੱਛਿਆ, ਕੋਈ ਪਿੰਡ ਵਾਲਿਆਂ ਨੂੰ ਨਹੀਂ ਪੁੱਛਿਆ। ਇਹ ਤਗਾਣੇ ਬਦਮਾਸ਼ੀ ਦਿਖਾ ਰਹੇ ਨੇ ਸਾਨੂੰ।
ਗੱਲਬਾਤ ਇਹ ਹੈ ਵੀ ਪੰਚਾਇਤ ਵਾਲੀ ਪੈਲੀ ਝੀਲ ਨਹੀਂ ਬਣਨੀ ਚਾਹੀਦੀ, ਸਰੇ ਦੀ ਗੱਲ ਇਹ ਹੈਗੀ ਬਸ।
ਕਿਹੜੇ ਪਿੰਡ ਦੀ ਗੱਲ ਹੈ ਜੇ ਆਪਾਂ ਗੱਲ ਕਰੀਏ?
ਵਾਧੇ ਦੀ।
ਬਾਧਾ ਪਿੰਡ ਹੈ।
ਹਾਂਜੀ।
ਝੀਲ ਦੀ ਗੱਲਬਾਤ ਕਿਹਨਾਂ ਵੱਲੋਂ ਕਹੀ ਗਈ ਸੀ ਵੀ ਝੀਲ ਬਣਨੀ ਹੈ ਪਿੰਡ ਦੇ ਵਿੱਚ?
ਅਸੀਂ ਤੇ ਕਿਸੇ ਆਖਿਆ ਹੀ ਨਹੀਂ ਤੇ ਆਪਦੀ ਮਰਜ਼ੀ ਨਾਲ ਹੀ ਬਣਾਈ ਫਿਰਦੇ ਨੇ।
ਅੱਛਾ, ਤੇ ਪਿੰਡ ਨੂੰ ਕੋਈ ਨੋਟਿਸ ਦਿੱਤਾ ਗਿਆ ਸੀ ਇਸ ਮਸਲੇ 'ਚ?
ਨਾ, ਕੋਈ ਨੋਟਿਸ ਨਹੀਂ ਦਿੱਤਾ ਅਜੇ ਤੱਕ।
ਕਿੰਨੇ ਕੁ ਘਰ ਆਉਂਦੇ ਨੇ ਜੇ ਆਪਾਂ ਜ਼ਮੀਨ ਦੀ ਗੱਲ ਕਰੀਏ ਇੱਥੇ?
ਘਰ ਇੱਥੇ ਪੰਜਾਹ ਸੱਠ ਘਰ ਨੇ ਜਿਹੜੇ ਵਿੱਚ ਨੁਕਸਾਨ ਹੋ ਰਿਹਾ ਘਰਾਂ ਦਾ।
ਕਿੰਨੀ ਕੁ ਪੈਲੀ ਇੱਥੇ?
ਪੈਲੀ ਹੈਗੀ ਕੀ ਬਥੇਰੀ।
ਇੱਥੇ ਸਾਡੀ ਪੰਦਰਾਂ ਸੋਲਾਂ ਕਿੱਲੇ ਪੈਲੀ,
ਨਹੀਂ, ਝੀਲ ਦੇ ਲਈ ਕਿੰਨੀ ਪੈਲੀ ਮੰਗ ਰਹੇ ਨੇ ਉਹ?
ਪੰਦਰਾਂ ਸੋਲਾਂ।
ਦਸ ਕਿੱਲੇ ਮੰਗ ਰਹੇ, ਦਸ ਬਾਰਾਂ ਕਿੱਲੇ
ਠੀਕ ਹੈ।
ਇੱਥੇ ਹੈਗੇ, ਦਸ ਬਾਰਾਂ।
ਇਹ ਜੀ ਸਾਡਾ ਗਰੀਬੀ ਦਾਵੇ ਦਾ ਪਿੰਡ ਹੈ, ਸਾਨੂੰ ਇੱਥੇ ਝੀਲ ਨਹੀਂ ਮਨਜ਼ੂਰ ਹੋਣੀ ਚਾਹੀਦੀ। ਅੱਗੇ ਇੱਥੇ ਡੀਸੀ ਸਾਹਿਬ ਆਏ ਸੀ ਤੇ ਉਦੋਂ ਸਾਡੇ ਪਿੰਡ ਵਾਲਿਆਂ ਨੇ ਵਿੱਚੋਂ ਕੋਈ ਪਾਰਟੀ ਬਾਜੀ ਵਾਲਿਆਂ ਨੇ ਕੋਈ ਪੰਜ ਦੋ ਕਿੱਲਿਆਂ ਦਾ ਸਰੋਵਰ ਬਣਾਉਣ ਵਾਸਤੇ ਆਖਿਆ ਸੀ ਗੁਰਧਾਰਮਿਕ ਵਾਸਤੇ, ਉਹਦੇ ਵੀ ਸਾਡੇ ਪੰਜਾਂ ਸੱਤਾਂ ਬੰਦਿਆਂ ਨੇ ਪਿੰਡ ਦਿਆਂ ਨੇ ਸਾਈਨ ਕੀਤੇ ਸੀ, ਪਰ ਉਹ ਕੈਂਸਲ ਹੋ ਗਏ ਸੀ ਜੀ।
ਜੀ।
ਹੁਣ ਅਸੀਂ ਇਹ ਝੀਲ ਨਹੀਂ ਬਣਨਾ ਚਾਹਦੇ। ਸਾਡੇ ਗਰੀਬ ਜਨਤਾ ਹੈ, ਅੱਠ ਦਸ ਕਿੱਲੇ ਪੈਲੀ ਹੈ ਤੇ ਗਰੀਬ ਪਰਿਵਾਰ ਇੱਥੇ ਬੈਠੇ ਨੇ ਤੇ ਇੱਥੇ ਗੁੰਡਾਗਰਦੀ ਹੋਵੇਗੀ, ਕਈ ਤਰ੍ਹਾਂ ਦੇ ਸਮਗਲਰ ਚੱਲਣਗੇ ਤੇ ਸਾਡਾ ਤਾਂ ਬਹੁਤ ਖਰਾਬੀ ਹੋ ਜਾਏਗੀ। ਇਸ ਲੇਕਿਨ ਅਸੀਂ ਹੱਥ ਜੋੜਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਝੀਲ ਨਹੀਂ ਬਣਨੀ ਚਾਹੀਦੀ।
ਬਾਧਾ ਪਿੰਡ ਦੀ ਕਿੰਨੀ ਪੈਲੀ ਹੈ ਜਿਹੜੀ ਉਹ ਝੀਲ ਲਈ ਮੰਗ ਰਹੇ ਨੇ?
ਬਸ ਜੀ ਇਹੋ ਦਸ ਬਾਰਾਂ ਕਿੱਲੇ ਹੈਗੀ ਜੀ, ਸਾਡੇ ਕੋਲ ਆਮਦਨੀ ਨਹੀਂ ਹੈਗੀ, ਹੋਰ ਗਰੀਬ ਪਿੰਡ ਹੈਗਾ।
ਜਿਹੜੇ ਵਿੱਚ ਇਹ ਘਰ ਬੈਠੇ ਨੇ ਆਪਾਂ, ਇਹ ਕਿਵੇਂ ਬੈਠੇ ਨੇ, ਮਾੜੇ ਇਹਨਾਂ ਬਾਰੇ ਦੱਸੋਗੇ?
ਇਹ ਜੀ ਪੰਚਾਇਤ ਨੇ ਲਿਖ ਕੇ ਦਿੱਤਾ ਸੀ, ਗਰੀਬ ਘਰ ਨੇ ਤੇ ਇਹ ਅੱਠ ਦਸ ਘਰ ਹੀ ਹਨ।
ਅੱਛਾ ਜੀ।
ਅੱਜ ਉਹਨਾਂ ਦੇ ਮਕਾਨ ਪੱਟੇ ਗਏ ਤਾਂ ਕਿੱਥੇ ਜਾਣਗੇ ਜੀ ਉਹ? ਉਹ ਤਾਂ ਬਰਬਾਦ ਹੋ ਗਏ।
ਤੇ ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਹੈ ਵੀ ਜੀ ਇੱਥੇ ਝੀਲ ਨਹੀਂ ਬਣਨੀ ਚਾਹੀਦੀ ਜੀ, ਤੇ ਸਾਨੂੰ ਜਿਵੇਂ ਅਸੀਂ ਬੈਠੇ ਹਾਂ ਸਾਨੂੰ ਬੈਠਾ ਰਹਿਣ ਦੇਣ।
ਜੇ ਫਿਰ ਵੀ ਇਸ ਦਾ ਵਿਰੋਧ ਕੀਤਾ ਜਾਂਦਾ, ਝੀਲ ਬਣ ਜਾਂਦੀ, ਫਿਰ ਤੁਹਾਡੇ ਲੋਕ ਕੀ ਸਟੈਪ ਚੱਕਿਆ ਜਾਏਗਾ ਅਗਲਾ?
ਫੇਰ ਅਸੀਂ ਚੱਕਾਂਗੇ ਜੀ ਜਿੰਨਾ ਕੁ ਸਾਡੇ ਕੋਲ, ਮਰਨਾ ਪਿਆ ਮਰਾਂਗੇ, ਜੀਣਾ ਪਿਆ ਜੀਵਾਂਗੇ, ਰਾਹ ਰੋਕਣੇ ਪਏ ਤਾਂ ਰਾਹ ਰੋਕਾਂਗੇ, ਬਸ ਗੱਲ ਮੁੱਕੀ।